ਲਓ ਸੱਜਣੋ ਮਿੱਤਰੋ, Bambiha Bole ਚੈਨਲ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਆ ਪਹੀ ਦੇ ਉੱਪਰ ਜ਼ਮੀਨ ਹੈ, ਇੱਥੋਂ ਸ਼ੁਰੂ ਹੁੰਦੀ ਪਹੀ ਤੋਂ ਉਹ ਅੱਗੇ ਤੱਕ ਹੈ ਜ਼ਮੀਨ। ਇਹ ਇਹ ਜੇ ਸਾਹਮਣੇ ਤੋਂ ਦੇਖ ਸਕੋ ਤਾਂ ਉਹ ਸਾਹਮਣੇ ਮੋਟਰ ਹੈ ਇਹ 'ਚ, ਤੇ ਇਹ ਦਸ ਏਕੜ ਤੋਂ ਉੱਪਰ ਹੈ ਜ਼ਮੀਨ ਇਹ ਵਿਕਾਊ। ਸਾਰਾ ਇਕਸਾਰ ਝੋਨਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਇੱਕੋ ਟੱਕ ਹੈ, ਇੱਕੋ ਘੇਰਾ ਹੈ, ਉੱਥੋਂ ਲੈ ਕੇ ਦੇਖਦੇ ਹੋ ਐ ਇੱਕੋ ਘੇਰਾ ਤੇ ਉਹ ਦੂਰ ਤਾਈਂ, ਉਹ ਦੂਰ ਤਾਈਂ ਦਿਖਦਾ ਤੁਹਾਨੂੰ। ਤੇ ਤੁਹਾਨੂੰ ਮੋਟਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਮੋਟਰ ਹੈ। ਠੀਕ ਹੈ ਜੀ, ਇਹ ਜ਼ਮੀਨ ਵਿਕਾਊ ਹੈ, ਜਿਸ ਕਿਸੇ ਸੱਜਣ ਨੇ ਖਰੀਦਣੀ ਹੋਵੇ ਉਹ ਸੰਪਰਕ ਕਰ ਸਕਦਾ। ਬਹੁਤ ਹੀ ਵਧੀਆ ਸ਼ਾਨਦਾਰ ਟੱਕ, ਜਿਵੇਂ ਕਹਿੰਦੇ ਨਾ ਸਿਆਣੇ ਕਹਿੰਦੇ ਵੀ ਇੱਥੋਂ ਥਾਲੀ ਘੁਮਾਈਏ ਤਾਂ ਇੱਕ ਸਾਰ ਜਾਊ ਪਰੇ ਸਿਰੇ ਤੱਕ। ਤੇ ਇੱਥੇ ਕੱਸੀ ਦਾ ਪਾਣੀ ਵੀ ਵਾਧੂ ਆ ਤੇ ਮੋਟਰ ਹੈ, ਇੱਕ ਦਸਾਂ ਕਿੱਲਿਆਂ 'ਚ ਮੋਟਰ ਹੈ ਤੇ ਪਾਣੀ ਬਹੁਤ ਹੈ, ਮੋਟਰ ਦਾ ਵੀ ਪਾਣੀ ਬਹੁਤ ਹੈ, ਵਧੀਆ ਇੱਕ ਨੰਬਰ ਪਾਣੀ ਤੇ ਕੱਸੀ ਦਾ ਪਾਣੀ ਬਹੁਤ ਵਾਧੂ ਹੈ। ਮੋਗੇ ਦਾ ਪਾਣੀ ਪੂਰਾ ਵਧੀਆ ਇੱਥੇ ਲੱਗਦਾ। ਬਹੁਤ ਸ਼ਾਨਦਾਰ ਟੱਕ ਹੈ ਇਹ। ਇਹ ਰੱਖਣ ਲਈ ਜਿਵੇਂ ਕਹਿੰਦੇ ਆਪਾਂ ਖੇਤੀਬਾੜੀ ਨਹੀਂ ਕਰਨੀ, ਉਹਨਾਂ ਲਈ ਬਹੁਤ ਵਧੀਆ। ਪਰ ਜੇ ਕੋਈ ਵਪਾਰੀ ਬੰਦਾ ਉਹ ਵੀ ਲੈਣੀ ਲੈ ਸਕਦਾ, ਇੱਛਾ ਉਹਦੀ, ਪਰੰਤੂ ਬਹੁਤ ਵਾਜਬ ਰੇਟ 'ਤੇ ਇਹ ਵਧੀਆ ਖੇਤੀਬਾੜੀ ਵਾਸਤੇ ਬਹੁਤ ਭਾਰੀ ਫਸਲ ਹੁੰਦੀ ਹੈ ਇੱਥੇ, ਬਹੁਤ ਵਧੀਆ ਟੱਕ ਹੈ। ਜੇ ਸੱਜਣ ਖਰੀਦਣਾ ਉਹ ਵੀ ਖਰੀਦ ਸਕਦਾ। ਦੱਸਿਆ ਇੱਥੋਂ ਸ਼ੁਰੂ ਹੋ ਕੇ ਕੋਨੇ ਤੋਂ ਐਂ ਤੁਰੇ ਆਉਂਦੇ ਤੁਰੇ ਆਉਂਦੇ ਐਂ ਤੁਰੇ ਆਉਂਦੇ ਉਹ ਦੂਰ ਤਾਈਂ। ਹੁਣ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਆਹ ਦੇਖੋ, ਐਂ ਟੱਕ ਬਹੁਤ ਹੀ ਸ਼ਾਨਦਾਰ ਝੋਨਾ ਲੱਗਿਆ ਹੋਇਆ, ਬਹੁਤ ਵਧੀਆ। ਕੋਈ ਵੇਖੋ ਉੱਪਰ ਦੀ ਕੋਈ ਤਾਰ ਨਹੀਂ, ਕੋਈ ਕਿਸੇ ਵੱਟ ਦਾ ਚੱਕਰ ਨਹੀਂ। ਇੱਕ ਪਾਸੇ ਪਹੀ ਲੱਗਦੀ ਹੈ, ਦੂਜੇ ਪਾਸੇ ਆਪਦੀ ਜ਼ਮੀਨ ਸਿਰੇ 'ਤੇ, ਕਿਸੇ ਵੱਟ ਵੁੱਟ ਦਾ ਕੋਈ ਚੱਕਰ ਨਹੀਂ। ਬਹੁਤ ਸ਼ਾਨਦਾਰ ਟੱਕ ਹੈ ਇਹ, ਜਿਹੜੇ ਸੱਜਣ ਖਰੀਦਣਾ ਉਹ ਖਰੀਦ ਸਕਦਾ। ਇੱਕ ਸਾਰ ਹੈ, ਕੋਈ ਉੱਚਾ ਨੀਵਾਂ ਨਹੀਂ, ਬਹੁਤ ਹੀ ਵਧੀਆ ਜ਼ਮੀਨ ਹੈ। ਤੇ ਜਿਹੜੇ ਸੱਜਣ ਨੇ ਖਰੀਦਣੀ ਹੈ ਉਹ ਦਿੱਤੇ ਹੋਏ ਨੰਬਰ ਸੰਪਰਕ ਕਰ ਸਕਦਾ ਹੈ। ਇਹ ਜ਼ਮੀਨ ਜ਼ਿਲ੍ਹਾ ਮੋਗਾ 'ਚ ਪੈਂਦੀ ਹੈ ਤੇ ਕੋਈ ਸੱਜਣ ਆ ਕੇ ਇੱਥੇ ਖਰੀਦ ਸਕਦਾ। ਤੇ ਜਿਸ ਕਿਸੇ ਸੱਜਣ ਨੇ ਕੋਈ ਜ਼ਮੀਨ ਆਪਦੀ ਖਰੀਦਣੀ ਹੋਵੇ ਉਹ ਸੰਪਰਕ ਕਰ ਸਕਦਾ। ਜਿਹੜਾ ਸੱਜਣ ਨੇ ਕੋਈ ਆਪਦੀ ਜ਼ਮੀਨ ਵੇਚਣੀ ਹੈ ਜਾਂ ਕੋਈ ਸ਼ੋਰੂਮ ਵੇਚਣਾ ਹੈ, ਕੋਈ ਪਲਾਟ ਵੇਚਣਾ ਹੈ, ਕੋਈ ਪੈਟਰੋਲ ਪੰਪ ਵੇਚਣਾ ਹੈ ਜਾਂ ਕੋਈ ਕਿਸੇ ਤਰ੍ਹਾਂ ਆਪਦੀ ਪ੍ਰਾਪਰਟੀ ਵੇਚਣੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਇਹ ਚੈਨਲ ਜਿਹੜਾ ਇਹ ਤੁਹਾਡੇ ਸਾਰੇ ਲੋਕਾਂ ਲਈ ਹੈ, ਤਾਂ ਕਿ ਵੇਚਣ ਵਾਲੇ ਨੂੰ, ਜਿਹਨੇ ਆਪਦੀ ਪ੍ਰਾਪਰਟੀ ਵੇਚਣੀ ਹੈ, ਉਸ ਵੇਚਣ ਵਾਲੇ ਪ੍ਰਾਪਰਟੀ ਵੇਚਣ ਵਾਲੇ ਨੂੰ ਵਾਜਬ ਮੁੱਲ ਮਿਲ ਸਕੇ। ਇਹਦਾ ਮਨੋਰਥ ਇਹੀ ਹੈ। ਅਤੇ ਇਸ ਕਰਕੇ ਤੁਸੀਂ ਜਿਹਨੇ ਵੀ ਕੋਈ ਆਪਣੀ ਪ੍ਰਾਪਰਟੀ ਵੇਚਣੀ ਹੁੰਦੀ ਹੈ, ਉਹ ਕਿਰਪਾ ਕਰਕੇ ਸੰਪਰਕ ਕਰਿਆ ਕਰੋ, ਸੰਗਿਆ ਨਾ ਕਰੋ। ਸੰਗ ਸੰਗ 'ਚ ਨੁਕਸਾਨ ਕਈ ਵਾਰੀ ਕਰ ਕਰਾ ਬੈਠਦੇ ਹਾਂ ਆਪਾਂ। ਅਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਹਨੇ ਵੀ ਆਪਦੀ ਪ੍ਰਾਪਰਟੀ ਵੇਚਣੀ ਹੈ, ਉਹ ਸੰਪਰਕ ਕਰ ਸਕਦਾ। ਠੀਕ ਹੈ ਜੀ। ਆਹ ਪਹੀ ਹੈ ਇਹ, ਇਹਨੂੰ ਜਿਹੜੀ ਪਹੀ ਜਾਂਦੀ ਇਹਨੂੰ ਇਹ ਸ਼ਾਇਦ ਦੱਸਣੀ ਭੁੱਲ ਗਿਆ। ਇਹ ਤਿੰਨ ਕਰੋਂ ਦੀ ਪਹੀ ਹੈ ਇਹ ਲੱਗਦੀ। ਅਤੇ ਇਹ ਬਾਕੀ ਜਾਣਕਾਰੀ ਜਿਹੜਾ ਮੋਬਾਈਲ 'ਤੇ ਫੋਨ ਕਰਕੇ ਸਾਤੋਂ ਲੈ ਸਕਦਾ। ਅਤੇ ਜਿਹੜੇ ਸੱਜਣਾ ਨੇ ਖਰੀਦਣੀ ਜ਼ਮੀਨ, ਉਹ ਸੰਪਰਕ ਕਰ ਸਕਦੇ ਹੈ। ਜੇ ਸੱਜਣਾ ਨੇ ਆਪਦਾ ਕੋਈ ਪ੍ਰਾਪਰਟੀ ਵੇਚਣੀ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਤਾਂ ਕਿ ਤੁਹਾਨੂੰ ਵਾਜਬ ਮੁੱਲ ਮਿਲ ਸਕੇ। ਜੇ ਵੀਡੀਓ ਚੰਗੀ ਲੱਗੀ ਹੋ, ਅੱਗੇ ਸ਼ੇਅਰ ਕਰਿਓ। ਅਤੇ ਨਾਲ ਦੀ ਨਾਲ ਸਾਡੇ ਫੇਸਬੁੱਕ 'ਚ ਪੇਜ ਹੈ ਜਿਹੜਾ ਕਿਰਨਦੀਪ ਸਿੰਘ ਬੰਬੀਹਾ, ਅਤੇ ਇੱਕ Bambiha Bole ਹੈ, ਇੱਕ Bambiha Bole ਚੈਨਲ ਹੈ YouTube, ਇੱਕ ਇੰਸਟਾਗ੍ਰਾਮ Bambiha Bole ਹੈ। ਇਹਨਾਂ ਨੂੰ ਸਾਰਿਆਂ ਨੂੰ ਫਾਲੋ ਜ਼ਰੂਰ ਕਰ ਲਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।